ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ, ਅੱਜ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਜਿਹੜੀ ਸਾਹਮਣੇ ਖੜੀ ਹੈ ਨਾ ਗਾਂ, ਤੇ ਇਹਦੀ ਆਪਾਂ ਜਾਣਕਾਰੀ ਲੈ ਕੇ ਦੇਵਾਂਗੇ। ਤੁਸੀਂ ਦੇਖ ਲਓ, ਇੱਕ ਵਾਰੀ ਆਪਾਂ ਗਾਂ ਤੁਹਾਨੂੰ ਦਿਖਾ ਦਈਏ। ਬਹੁਤ ਹੀ ਜ਼ਿਆਦਾ ਚੰਗੀ, ਹਰਿਆਣੇ ਵਾਲੇ ਜੇ ਗੱਲ ਕਰੀਏ ਫਤਿਆਬਾਦ ਮੰਡੀ ਦੇ ਉੱਤੇ ਲੈ ਕੇ ਪਹੁੰਚੇ ਆ। ਤੇ ਤੁਹਾਨੂੰ ਇੱਕ ਵਾਰ ਆਪਾਂ ਨਾ ਜਿਹੜਾ ਹੈਗਾ ਗਾਂ ਦਾ ਥਣ ਲੇਵਾ ਜਿਹੜਾ ਉਹ ਚੈੱਕ ਕਰਾ ਦਈਏ, ਤੁਸੀਂ ਆਪ ਹੀ ਦੇਖੋਗੇ, ਫਿਰ ਡਿਟੇਲ ਲੈ ਕੇ ਦੇਵਾਂਗੇ ਆਪਾਂ। ਕਿਵੇਂ ਲੱਗੀ ਗਾਂ ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਵੀ ਜਿਹੜੀ ਇੱਕ ਆਪਾਂ ਕਰੀਏ ਵੀ ਜਿਹੜੀ ਵੱਖਰੀ ਜਿਹੀ ਨਸਲ ਹਨਾ, ਸਾਹੀਵਾਲ ਮਿਕਸ, ਤੇ ਉਹ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂਗੇ। ਤਾਜ਼ੀ ਸੂਈ ਹੋਈ ਹੈ ਤੇ ਜਾਣਕਾਰੀ ਗੱਲਬਾਤ ਕਰਾਉਣੇ ਆ, ਪ੍ਰੋਪਰ ਡਿਟੇਲ ਲੈ ਕੇ ਦੇਵਾਂਗੇ। ਹਾਂਜੀ ਬਾਈ ਜੀ, ਨਮਸਕਾਰ ਜੀ।
नमस्कार जी।
ਤੇ भाई जी, पहले तो आपका नाम बताओ, आपका नाम क्या है?
मेरा नाम मदन लाल है जी।
मदन लाल।
हाँ जी।
ठीक है जी, और आपका गांव कौन सा है?
गांव कैरावाली है जी, सिरसा जिला।
सिरसा जिला, कैरों वाली।
कैरावाली।
ठीक है, और जो गायें आपने लेकर आए आज मंडी में, कौन से ब्यांत में है जी?
हाँ जी। दूसरे ब्यांत में जी।
दूसरे ब्यांत में।
हाँ।
और पहले ब्यांत में कितना दूध निकाला इसने?
पहले ब्यांत में 30 लीटर दूध दिया जी।
30 लीटर दूध। आज और ये गाय आपका कितने दिन हो गए ब्याई को?
और रात ब्याई है।
रात की ब्याई हुई है?
हाँ।
ताजी ब्याई हुई है?
हाँ, ताजा ब्याई।
और अब की बार कितना दूध निकालेगी जी?
इबकार जी मेरे जी अगर 35 लीटर दूध देगी।
35 लीटर दूध देगी। और दूध जो इसका फैट वगैरह कितना आती है?
फैट आती है 6-0 जी।
6-0 फैट का, ठीक है। और जे भाई साहब, आपने इसका दाम की बातचीत करें तो कितना दाम रहेगा इसका?
1,20,000।
1,20,000 रुपया। ठीक है, और आप इसका अपना नंबर बता दीजिए।
नंबर अपना 9467097216।
ठीक है, और ठीक है दोस्तों, आप गाय को चलाकर दिखाना प्लीज़। ਔਰ ਦੋਸਤੋ, ਤੁਸੀਂ ਇੱਕ ਵਾਰ ਨਾ ਗਾਂ ਜਿਹੜੀ ਤੁਸੀਂ ਚੈੱਕ ਕਰੋਗੇ, ਤੁਰਦੀ ਨੂੰ ਦੇਖੋਗੇ, ਗਾਂ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਚੰਗੀ। ਦੇਖ ਲਓ। ਮਗਰ ਕੀ ਹੈ ਵੀਰੇ ਇਹਦੇ, ਵੱਛੀ ਹੈ ਕਿ ਬੱਚਾ?
बच्चा है जी।
ਬੱਚਾ। ਤੇ ਇਹ ਜਿਹੜਾ ਥੋੜਾ ਜਿਹਾ ਤਾਜ਼ਾ ਸੂਈ ਕਰਕੇ ਬੱਚੇ ਦਾ ਜ਼ਿਆਦਾ ਕਰਦੀ ਹੈਗੀ। ਤੇ ਬਹੁਤ ਸੋਹਣੀ ਗਾਂ, ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਖਿੱਚ ਦਾ ਕੇਂਦਰ ਬਣਿਆ ਹੋਇਆ ਇਹ ਗਾਂ ਅੱਜ ਸਾਰੀ ਮੰਡੀ ਦੀ। ਜੇ ਗੱਲ ਕਰੀਏ ਆਸੇ-ਪਾਸੇ ਤੁਹਾਨੂੰ ਪਬਲਿਕ ਦਿਖਾਈਏ, ਇਹਨੂੰ ਦੇਖਣ ਵਾਲੇ ਦਾ ਪੂਰਾ ਇਕੱਠ ਹੈ। ਬਹੁਤ ਸੋਹਣੀ, ਜ਼ਿਆਦੇ ਚੰਗੀ ਨਸਲ ਵਾਲੀ ਆਪਾਂ ਕਹਿ ਸਕਦੇ ਹਾਂ ਤੇ ਇਹ ਗਾਂ ਗੀ। और भाई साहब, जे बातचीत करें भी, जे गाय की नस्ल कौन सी आ जाती है?
ये जी दोकलापन में आवा जी, ना HF में है, ना साहिवाल में।
ना साहिवाल में और ना HF में।
हाँ,
दोगलेपन में आ जाती है। और आपकी जे एक बार और पूछना भूल गया मैं, ये आपकी घर की है कि खरीदी हुई है?
घर की है जी।
घर की है?
हाँ जी।
कोई सेल परचेज का काम नहीं है। ठीक है, और जो आप रेट बताया आपने 1,20,000।
1,20,000।
वैसे कितने की दे देंगे आप?
1 लाख की देंगे।
1 लाख की दे देंगे, ठीक है। और एक बार और चलाकर दिखाना गाय को। ਮੈਨੂੰ ਮਤਲਬ ਮੈਂ ਤੁਹਾਨੂੰ ਦੱਸਾਂ ਗੱਲ ਹਨਾ, ਹਿੰਦੀ ਦੇ ਵਿੱਚ ਤਾਂ ਗੱਲ ਕਰਨੀ ਪੈਂਦੀ ਕਿਉਂਕਿ ਹਿੰਦੀ ਸਮਝਦੇ ਆ। ਤੇ ਬਾਕੀ ਮੈਨੂੰ ਗਾਂ ਤੁਸੀਂ ਦੇਖ ਕੇ ਦੇਖੋਗੇ ਹਨਾ, ਜਿਵੇਂ ਗ੍ਰੇਡਡ ਦੀਆਂ ਗਾਵਾਂ ਬਾਹਰਲੇ, ਠੀਕ ਹੈ, ਦੇਸ਼ਾਂ ਦੇ ਵਿੱਚ ਹੁੰਦੀਆਂ ਹਨਾ, ਉਹੋ ਜਿਹੀ ਅਡਰ ਕੁਆਲਿਟੀ ਲੱਗੀ ਹੋਈ ਆ। ਬਾਕੀ ਬਹੁਤ ਸੋਹਣੀ ਆ, ਤੁਸੀਂ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਕਿਵੇਂ ਗਾਂ ਲੱਗੀ ਇਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ, ਠੀਕ ਹੈ। ਸਾਰੇ ਦੋਸਤਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿੰਦੇ ਨੇ।
बच्चा।